ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਕੋਟੀ ਬਣਾ ਰਹੇ ਹਾਂ, ਜਿਨ੍ਹਾਂ ਦੀ ਕਮਰ ਸਤਾਰਾਂ ਹੈ ਤੇ ਹਿੱਪ ਤੇਈ ਹੈ ਤੇ ਉੱਪਰੋਂ ਛਾਤੀ ਦਾ ਨਾਪ ਇੱਕੀ ਹੈ, ਉਹਨਾਂ ਦੇ ਨਾਪ ਦੀ ਆਪਾਂ ਇਹ ਕੋਟੀ ਬਣਾ ਰਹੇ ਹਾਂ। ਤੇ ਇਹਦੇ ਵਿੱਚ ਆਪਾਂ ਕੋਟੀ ਦੀਆਂ ਇਹ ਫਰੰਟ ਵਾਲੇ ਪਾਰਟ ਨੇ, ਇੱਕ ਆਪਾਂ ਸ਼ੁਰੂ ਕੀਤਾ ਹੋਇਆ ਤੇ ਦੂਸਰਾ ਆਪਾਂ ਸ਼ੁਰੂ ਕਰਕੇ ਬਾਰਡਰ ਬਣਾਵਾਂਗੇ। ਤੇ ਅੱਜ ਦੀ ਵੀਡੀਓ ਵਿੱਚ ਮੈਂ ਇਸ ਬਾਰਡਰ ਦੇ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਇਹਦੇ ਵਿੱਚ ਆਪਾਂ ਇਹ ਥੋੜੀ ਮੋਟੀ ਉੱਨ ਹੈ, ਆਪਣੀ ਪਸ਼ਮ ਜਿਹੜੀ ਹੈ ਉਹ ਥੋੜੀ ਮੋਟੀ ਹੈ, ਇਸ ਲਈ ਆਪਾਂ ਫਰੰਟ ਵਾਲੇ ਜਿਹੜੇ ਪਾਰਟ ਨੇ ਉਹਨਾਂ ਦੇ ਵਿੱਚ ਆਪਾਂ ਬੱਤੀ ਜੋਟੇ ਪਾਏ ਹੋਏ ਨੇ, ਬੱਤੀ ਜੋਟੇ ਜਿਹੜੇ ਨੇ ਉਹ ਪਾਏ ਹੋਏ ਨੇ। ਤੇ ਬੈਕ ਸਾਈਡ ਵਾਲਾ ਪੜਾ ਜਿਹੜਾ ਆਪਣਾ ਉਹ ਬਣ ਕੇ ਤਿਆਰ ਹੋ ਚੁੱਕਾ ਹੈ ਤੇ ਇਹਦੇ ਵਿੱਚ ਆਪਾਂ ਲਏ ਹੋਏ ਨੇ ਪਚਵੰਜਾ ਜੋਟੇ, ਪਚਵੰਜਾ ਜੋਟੇ ਜਿਹੜੇ ਨੇ ਉਹ ਬੈਕ ਸਾਈਡ ਵਾਲੇ ਪਾਰਟ ਦੇ ਆਪਾਂ ਲਏ ਹੋਏ ਨੇ। ਤੇ ਬੈਕ ਸਾਈਡ ਵਾਲਾ ਆਪਣਾ ਜਿਹੜਾ ਇਹ ਪੜਾ ਹੈ ਉਹ ਬਣ ਕੇ ਤਿਆਰ ਹੋ ਚੁੱਕਾ ਹੈ ਬਿਲਕੁਲ। ਤੇ ਇਹ ਆਪਾਂ ਢਾਈ ਇੰਚ ਦਾ ਬੋਰਡਰ ਬਣਾਇਆ ਹੈ, ਉਸ ਤੋਂ ਉੱਪਰ ਆਪਾਂ ਸਾਰਾ ਸਿੱਧਾ ਉਣਿਆ ਹੋਇਆ ਹੈ, ਸਿੱਧੀ ਸਿਲਾਈ ਤੋਂ ਸਿੱਧਾ ਤੇ ਪੁੱਠੀ ਸਿਲਾਈ ਤੋਂ ਉਲਟਾ ਉਲਟਾ ਉਣ ਕੇ ਕੰਪਲੀਟ ਕੀਤਾ, ਕਿਉਂਕਿ ਇਹ ਦੋ ਕਲਰ ਨੇ ਇਸ ਪਸ਼ਮ ਦੇ ਵਿੱਚ ਤੇ ਇਹ ਸਿੰਪਲ ਹੀ ਬਣੂਗਾ, ਇਹਦੇ ਵਿੱਚ ਕੋਈ ਵੀ ਡਿਜ਼ਾਈਨ ਨਹੀਂ ਪਾਇਆ ਆਪਾਂ। ਤੇ ਉੱਨੀ ਇੰਚ ਬਣਾਉਣ ਤੋਂ ਬਾਅਦ ਫਿਰ ਆਪਾਂ ਮੋਢੇ ਦੀ ਕਾਟ ਪਾਈ ਹੋਈ ਹੈ। ਆ ਦੇਖੋ ਜੀ, ਚਾਰ ਤਿੰਨ ਦੋ ਇੱਕ ਦੀ ਆਪਾਂ ਮੋਢੇ ਦੀ ਕਾਟ ਪਾਈ ਹੋਈ ਹੈ ਤੇ ਉੱਪਰੋਂ ਅੱਠ ਇੰਚ ਮੋਢਾ ਜਿਹੜਾ ਉਹ ਬਣਾ ਲਿਆ ਹੈ। ਤੇ ਇਸ ਤਰ੍ਹਾਂ ਆਪਣਾ ਬੈਕ ਸਾਈਡ ਵਾਲਾ ਪੜਾ ਬਣ ਕੇ ਤਿਆਰ ਹੋ ਚੁੱਕਾ ਹੈ। ਤੇ ਇਹ ਆਪਣੀ ਫਰੰਟ ਵਾਲੀ ਇੱਕ ਪੇਚੀ ਆਪਾਂ ਬਣਾ ਲਈ ਹੈ ਥੋੜੀ ਜੀ, ਤੇ ਦੂਸਰੀ ਆਪਾਂ ਸ਼ੁਰੂ ਕਰ ਰਹੇ ਹਾਂ। ਤੇ ਇਹਦੇ ਵਿੱਚ ਆਪਾਂ ਦੱਸਾਂਗੇ ਤੁਹਾਨੂੰ ਬੱਤੀ ਜੋਟੇ ਆਪਾਂ ਪਾਉਣੇ ਨੇ, ਬੱਤੀ ਜੋਟੇ। ਤੇ ਇਹਦੇ ਵਿੱਚ ਆਪਾਂ ਸਾਈਡਾਂ ਤੋਂ ਆਪਾਂ ਨਾਲ ਜਿਹੜੀ ਫੱਟੀ ਰੱਖਦੇ ਹਾਂ ਉਹਦੇ ਵਿੱਚ ਆਪਾਂ ਛੇ ਜੋਟੇ ਲਏ ਹੋਏ ਨੇ, ਪੰਜ ਜੋਟੇ ਇੱਕ ਕੁੰਡਾ ਜਾਂ ਛੇ ਜੋਟੇ ਵੀ ਲੈ ਸਕਦੇ ਹੋ। ਤੇ ਇਹ ਆਪਾਂ ਜਿਹੜੀ ਫਰੰਟ ਵਾਲੀ ਪੇਚੀ ਹੈ ਦੂਸਰੀ, ਉਸ ਤੇ ਆਪਾਂ ਫਿਰ ਬਾਰਡਰ ਵਾਲਾ ਡਿਜ਼ਾਈਨ ਪਾਵਾਂਗੇ। ਇੱਕ ਤੇ ਆਪਾਂ ਡਿਜ਼ਾਈਨ ਪਾ ਲਿਆ ਤੇ ਦੂਸਰੇ ਤੇ ਆਪਾਂ ਹੁਣ ਪਾ ਕੇ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਆਪਾਂ ਬਾਰਡਰ ਬਣਾਉਣਾ ਹੈ। ਬਿਲਕੁਲ ਸੌਖਾ ਡਿਜ਼ਾਈਨ ਹੈ। ਇਸ ਬਾਰਡਰ ਵਾਲੇ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹੋ। ਬਣਿਆ ਹੋਇਆ ਇਹ ਡਿਜ਼ਾਈਨ ਬਹੁਤ ਸੋਹਣਾ, ਬਹੁਤ ਪਿਆਰਾ ਲੱਗਦਾ ਹੈ, ਬਣਾਉਣਾ ਬਿਲਕੁਲ ਆਸਾਨ ਹੈ। ਇਸ ਨੂੰ ਸਕੀਵੀ ਦੇ ਉੱਪਰ ਵੀ ਆਪਾਂ ਪਾ ਸਕਦੇ ਹਾਂ। ਹਾਂਜੀ, ਆਪਾਂ ਕੁੰਡੇ ਪਾ ਕੇ ਜਿੰਨੇ ਵੀ ਆਪਾਂ ਕੁੰਡੇ ਜੋਟੇ ਆਪਣੀ ਕੋਟੀ ਤੇ ਪਾਉਣੇ ਆ ਉਸ ਹਿਸਾਬ ਨਾਲ ਪਾ ਕੇ ਫਿਰ ਉਸ ਤੋਂ ਅੱਗੇ ਆਪਾਂ ਸਿੱਧੀ ਸਿਲਾਈ ਤੋਂ, ਇਹ ਆਪਣਾ ਸਿੱਧਾ ਸਿੱਧੀ ਸਾਈਡ, ਸਿੱਧੀ ਸਿਲਾਈ ਤੋਂ ਆਪਾਂ ਧਾਗਾ ਪਿੱਛੇ ਰੱਖ ਕੇ ਸਾਰੀ ਸਿਲਾਈ ਸਿੱਧਾ ਸਿੱਧਾ ਉਣਾਂਗੇ।
ਇਹ ਕੁੰਡੇ ਥੋੜ੍ਹੇ ਟਾਈਟ ਹੈ, ਇਸ ਲਈ ਸਿਲਾਈ ਜਿਹੜੀ ਥੋੜ੍ਹੀ ਔਖੀ ਚੜ੍ਹਦੀ ਹੈ। ਸਿੱਧੀ ਸਿਲਾਈ ਤੋਂ ਇੱਕ ਸਿਲਾਈ ਆਪਾਂ ਸਾਰੀ ਸਿਲਾਈ ਸਿੱਧਾ ਸਿੱਧਾ ਉਣਾਂਗੇ। ਧਾਗਾ ਪਿੱਛੇ ਰੱਖਾਂਗੇ, ਸਾਰੀ ਸਿਲਾਈ ਧਾਗਾ ਪਿੱਛੇ ਰੱਖ ਕੇ ਸਿੱਧਾ ਸਿੱਧਾ ਉਣ ਕੇ ਕੰਪਲੀਟ ਕਰਾਂਗੇ। ਹਾਂਜੀ, ਸਿੱਧੀ ਸਿਲਾਈ ਤੋਂ ਆਪਾਂ ਸਾਰੀ ਸਿਲਾਈ ਸਿੱਧਾ ਸਿੱਧਾ ਉਣਨ ਤੋਂ ਬਾਅਦ ਹੁਣ ਆਪਾਂ ਪੁੱਠੀ ਸਿਲਾਈ ਤੋਂ, ਆ ਦੇਖੋ ਜੀ, ਹੁਣ ਆਪਾਂ ਆ ਗਿਆ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਤੋਂ ਆਪਾਂ ਹੁਣ ਇੱਥੇ ਡਿਜ਼ਾਈਨ ਪਾਵਾਂਗੇ। ਆ ਦੇਖੋ ਜੀ, ਇਹ ਆਪਾਂ ਸ਼ੁਰੂ ਵਿੱਚ ਆਪਣੀ ਫੱਟੀ ਵਾਲੇ ਕੁੰਡੇ ਆਉਣਗੇ, ਇਸ ਲਈ ਦੋ ਕੁੰਡੇ ਆਪਾਂ ਸਿੱਧੇ ਹੀ ਰੱਖਣੇ ਆ, ਜਿਹੜੇ ਕਿ ਫਰੰਟ ਤੇ ਫੱਟੀ ਵਾਲੇ ਕੁੰਡੇ ਜੋਟੇ ਜਿਹੜੇ ਨੇ ਉਹ ਆਪਣੇ ਆ ਰਹੇ ਨੇ। ਦੋ ਕੁੰਡੇ ਫਰੰਟ ਵਾਲੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਫਿਰ ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ। ਸਾਈਡਾਂ ਤੇ ਆਪਾਂ ਦੋ ਦੋ ਕੁੰਡੇ ਉਲਟੇ ਰੱਖੇ ਆ, ਵਿਚਾਲੇ ਇਹ ਤਿੰਨ ਕੁੰਡੇ ਉਲਟੇ ਆਉਣਗੇ ਪੁੱਠੀ ਸਿਲਾਈ ਤੋਂ। ਫਿਰ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ। ਇਹ ਸਿੱਧੀ ਸਿਲਾਈ ਤੋਂ ਜਿਹੜੇ ਤਿੰਨ ਕੁੰਡੇ ਉਲਟੇ ਆ, ਇਹ ਸਿੱਧੀ ਸਿਲਾਈ ਤੋਂ ਸਿੱਧੇ ਆਣਗੇ ਤੇ ਦੋ ਕੁੰਡੇ ਸਿੱਧੇ, ਜਿਹੜੇ ਪੁੱਠੀ ਸਿਲਾਈ ਤੋਂ ਸਿੱਧੇ ਆ ਉਹ ਸਿੱਧੀ ਸਿਲਾਈ ਤੋਂ ਉਲਟੇ ਆਣਗੇ। ਹਾਂਜੀ, ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਬਸ ਇਹਨਾਂ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ। ਸਾਈਡਾਂ ਤੇ ਆਪਾਂ ਦੋ ਦੋ ਕੁੰਡੇ ਉਲਟੇ ਰੱਖੇ ਹੋਏ ਆ। ਸਾਰੀ ਸਿਲਾਈ ਆਪਾਂ ਇਸੇ ਨੂੰ ਹੀ ਵਾਰ-ਵਾਰ ਰਿਪੀਟ ਕਰਨਾ, ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ। ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ।
ਲਾਸਟ ਤੇ ਦੋ ਕੁੰਡੇ ਉਲਟੇ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ। ਸਿੱਧੀ ਸਿਲਾਈ ਤੋਂ ਦੋ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ। ਤੇ ਇਸ ਤੋਂ ਅਗਲੇ ਜਿਹੜੇ ਤਿੰਨ ਕੁੰਡੇ ਸਿੱਧੇ ਆ, ਉਹਨਾਂ ਨੂੰ ਇੱਕ ਕੁੰਡਾ ਉਣਾਂਗੇ, ਇੱਕ ਕੁੰਡਾ ਬਿਨਾਂ ਉਣੇ ਉਤਾਰਾਂਗੇ। ਆ ਦੇਖੋ ਜੀ, ਤੇ ਫਿਰ ਇੱਕ ਕੁੰਡਾ ਉਣ ਲਾਂਗੇ। ਇਹ ਤਿੰਨ ਕੁੰਡਿਆਂ ਤੇ ਆਪਾਂ ਵਾਰ-ਵਾਰ ਡਿਜ਼ਾਈਨ ਪਾਉਣਾ ਇਸੇ ਤਰ੍ਹਾਂ ਹੀ। ਫਿਰ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਉਣਾਂਗੇ ਤੇ ਆ ਦੇਖੋ ਜੀ, ਇੱਕ ਕੁੰਡਾ ਬਿਨਾਂ ਉਣੇ ਉਤਾਰਾਂਗੇ, ਫਿਰ ਇੱਕ ਕੁੰਡਾ ਉਣਾਂਗੇ। ਇਹ ਜਿਹੜੇ ਤਿੰਨ ਕੁੰਡੇ ਸਿੱਧੇ ਆ, ਇਹਨਾਂ ਨੂੰ ਆਪਾਂ ਵਾਰ-ਵਾਰ ਇਸੇ ਤਰ੍ਹਾਂ ਰਿਪੀਟ ਕਰਨਾ। ਫਿਰ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਉਣਾਂਗੇ, ਇੱਕ ਕੁੰਡਾ ਬਿਨਾਂ ਉਣੇ ਉਤਾਰਾਂਗੇ, ਤੀਜਾ ਕੁੰਡਾ ਫਿਰ ਉਣਾਂਗੇ। ਧਾਗਾ ਅੱਗੇ ਕਰਕੇ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਉਣਾਂਗੇ, ਇੱਕ ਕੁੰਡਾ ਬਿਨਾਂ ਉਣੇ ਉਤਾਰਾਂਗੇ, ਫਿਰ ਤੀਜਾ ਕੁੰਡਾ ਉਣਾਂਗੇ। ਫਿਰ ਧਾਗਾ ਅੱਗੇ ਕਰਕੇ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਜਿਹੜੇ ਸਿੱਧੇ ਕੁੰਡੇ ਆ ਉਹਨਾਂ ਵਿੱਚੋਂ ਇੱਕ ਕੁੰਡਾ ਉਣਾਂਗੇ, ਵਿਚਾਲੇ ਵਾਲਾ ਕੁੰਡਾ ਆਪਾਂ ਬਿਨਾਂ ਉਣੇ ਉਤਾਰਾਂਗੇ, ਫਿਰ ਸਾਈਡਾਂ ਵਾਲੇ ਦੋਨੋਂ ਕੁੰਡੇ ਉਣਾਂਗੇ, ਵਿਚਾਲੇ ਵਾਲਾ ਕੁੰਡਾ ਆਪਾਂ ਬਿਨਾਂ ਉਣੇ ਉਤਾਰਨਾ। ਆਹ ਦੇਖੋ ਜੀ, ਵਿਚਾਲੇ ਦੋ ਕੁੰਡੇ ਉਲਟੇ। ਆਹ ਦੇਖੋ ਜੀ, ਵਾਰ-ਵਾਰ ਇਸੇ ਤਰ੍ਹਾਂ ਹੀ ਆਪਾਂ ਰਿਪੀਟ ਕਰਨਾ। ਇੱਕ ਕੁੰਡਾ ਉਣਾਂਗੇ, ਇੱਕ ਕੁੰਡਾ ਬਿਨਾਂ ਉਣੇ ਉਤਾਰਾਂਗੇ, ਫਿਰ ਇੱਕ ਕੁੰਡਾ ਉਣਾਂਗੇ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਇੱਕ ਕੁੰਡਾ ਉਣਾਂਗੇ, ਇੱਕ ਕੁੰਡਾ ਬਿਨਾਂ ਉਣੇ ਉਤਾਰਾਂਗੇ, ਫਿਰ ਤੀਜਾ ਕੁੰਡਾ ਉਣਾਂਗੇ, ਫਿਰ ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ। ਜਿਹੜੇ ਤਿੰਨ ਕੁੰਡੇ ਆਪਾਂ ਪੁੱਠੀ ਸਿਲਾਈ ਤੋਂ ਉਲਟੇ ਬਣਾਏ ਸੀ, ਇਹ ਸਿੱਧੀ ਸਿਲਾਈ ਤੋਂ ਜਿਹੜੇ ਤਿੰਨ ਕੁੰਡੇ ਉਹੀ ਸਿੱਧੇ ਆ ਤੇ ਉਹਨਾਂ ਤੇ ਹੀ ਆਪਾਂ ਵਾਰ-ਵਾਰ ਇਸੇ ਤਰ੍ਹਾਂ ਹੀ ਰਿਪੀਟ ਕਰਨਾ ਹੈ। ਸਾਈਡਾਂ ਵਾਲੇ ਦੋਨੋਂ ਕੁੰਡੇ ਉਣਾਂਗੇ, ਵਿਚਾਲੇ ਵਾਲਾ ਕੁੰਡਾ ਬਿਨਾਂ ਉਣੇ ਉਤਾਰ ਲਵਾਂਗੇ। ਇਹ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਬਣਾਉਣੀ ਹੈ। ਇੱਕ ਕੁੰਡਾ ਉਣਾਂਗੇ, ਇੱਕ ਕੁੰਡਾ ਬਿਨਾਂ ਉਣੇ ਉਤਾਰਾਂਗੇ, ਫਿਰ ਦੋ ਕੁੰਡੇ ਉਲਟੇ ਬਣਾਵਾਂਗੇ, ਫਿਰ ਇੱਕ ਕੁੰਡਾ ਉਣਾਂਗੇ, ਇੱਕ ਕੁੰਡਾ ਬਿਨਾਂ ਉਣੇ ਉਤਾਰਾਂਗੇ, ਅਗਲਾ ਕੁੰਡਾ ਵੀ ਉਣਾਂਗੇ, ਫਿਰ ਧਾਗਾ ਅੱਗੇ ਕਰਕੇ ਦੋ ਕੁੰਡੇ ਉਲਟੇ ਬਣਾਵਾਂਗੇ, ਲਾਸਟ ਵਾਲੇ ਦੋ ਕੁੰਡੇ ਸਿੱਧੇ। ਇਸ ਤੋਂ ਅੱਗੇ ਪੁੱਠੀ ਸਿਲਾਈ ਤੋਂ ਸੇਮ ਉਸੇ ਤਰ੍ਹਾਂ ਹੀ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਫਿਰ ਧਾਗਾ ਅੱਗੇ ਕਰਾਂਗੇ। ਆਹ ਦੇਖੋ ਜੀ, ਫਿਰ ਤਿੰਨ ਕੁੰਡੇ ਉਲਟੇ। ਇਸ ਵਾਰ ਇਹਨਾਂ ਤਿੰਨ ਕੁੰਡਿਆਂ ਨੂੰ ਉਣਾਂਗੇ। ਪੁੱਠੀ ਸਿਲਾਈ ਤੋਂ ਆਪਾਂ ਇਹ ਕੁੰਡੇ ਉਣਨੇ ਆ ਤੇ ਸਿੱਧੀ ਸਿਲਾਈ ਤੋਂ ਇੱਕ ਕੁੰਡਾ ਵਿਚਾਲੇ ਵਾਲਾ ਬਿਨਾਂ ਉਣੇ ਉਤਾਰਨਾ।
ਪੁੱਠੀ ਸਿਲਾਈ ਤੋਂ ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਸੇਮ ਇਸੇ ਤਰ੍ਹਾਂ ਵਾਰ-ਵਾਰ ਰਿਪੀਟ ਕਰਾਂਗੇ। ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਲਾਸਟ ਵਾਲੇ ਦੋ ਕੁੰਡੇ ਉਲਟੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਦੋ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਇਹਨਾਂ ਤਿੰਨ ਕੁੰਡਿਆਂ ਚੋਂ ਸਾਈਡਾਂ ਵਾਲੇ ਕੁੰਡੇ ਉਣਾਂਗੇ, ਵਿਚਾਲੇ ਵਾਲਾ ਕੁੰਡਾ ਬਿਨਾਂ ਉਣੇ ਉਤਾਰਾਂਗੇ। ਸੇਮ ਉਸੇ ਤਰ੍ਹਾਂ ਹੀ ਆਪਾਂ ਬਣਾਵਾਂਗੇ। ਦੋ ਕੁੰਡੇ ਉਲਟੇ, ਇੱਕ ਕੁੰਡਾ ਉਣਾਂਗੇ, ਵਿਚਾਲੇ ਵਾਲਾ ਕੁੰਡਾ ਬਿਨਾਂ ਉਣੇ ਉਤਾਰਾਂਗੇ, ਫਿਰ ਤੀਜਾ ਕੁੰਡਾ ਵੀ ਉਣਾਂਗੇ, ਫਿਰ ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਇਹਨਾਂ ਤਿੰਨ ਕੁੰਡਿਆਂ ਤੋਂ ਵਿਚਾਲੇ ਵਾਲਾ ਕੁੰਡਾ ਬਿਨਾਂ ਉਣੇ ਉਤਾਰਾਂਗੇ ਤੇ ਧਾਗਾ ਪਿੱਛੇ ਰੱਖ ਕੇ ਦੋ ਕੁੰਡੇ ਉਣ ਲਵਾਂਗੇ। ਸੇਮ ਉਹ ਇਸੇ ਤਰ੍ਹਾਂ ਹੀ ਵਾਰ-ਵਾਰ ਆਪਾਂ ਰਿਪੀਟ ਕਰਨਾ ਤੇ ਇਸ ਤਰ੍ਹਾਂ ਆਪਣਾ ਜਿਹੜਾ ਜਿਹੜਾ ਬਾਰਡਰ ਹੈ ਉਹ ਬਣ ਕੇ ਤਿਆਰ ਹੋ ਜਾਊਗਾ। ਸਟੈਚੂਏਬਲ ਬਾਰਡਰ ਬਣੂਗਾ, ਬਹੁਤ ਸੋਹਣਾ, ਬਹੁਤ ਪਿਆਰਾ ਬਣਿਆ ਹੋਇਆ ਇਹ ਡਿਜ਼ਾਈਨ, ਬਹੁਤ ਸੋਹਣਾ, ਬਹੁਤ ਪਿਆਰਾ ਲੱਗਦਾ ਹੈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ।